ਹੋਵੇ। ਲਓ ਸਾਹਮਣੇ ਬਾਲ ਪਾਉਣ ਲਈ ਮੁੰਡਾ ਕਹਿੰਦੇ ਬਾਬੀ ਤਿਆਰ ਹੈ।
ਸਤਿ ਸ੍ਰੀ ਅਕਾਲ ਜੀ
ਖੇਡ ਦੇ ਕਹਿੰਦੇ ਮੈਦਾਨ ਅੰਦਰ ਪੈਂਦੀ ਬਾਲ ਫੇਰ ਆ ਬਲਾ ਚੌਰੀਆ ਇਹ ਇੱਥੇ ਕਹਿਰ ਕਹਿੰਦੇ ਡ੍ਰੌਪ ਹੈ ਖੇਡ ਮੈਦਾਨ ਅੰਦਰ ਮੇਰੇ ਵੀਰੋ।
ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਅੱਜ ਦੂਜਾ ਦਿਨ, ਤੀਜਾ ਦਿਨ ਹੈ ਜੀ ਟੂਰਨਾਮੈਂਟ ਦਾ, ਕੱਲ੍ਹ ਨੂੰ ਲਾਸਟ ਆ।
ਇਹ ਕਹਿੰਦੇ ਮੇਰੇ ਵੀਰੋ ਰਾਣੇ ਇੱਕ ਦੇ ਵਾਦੇ ਹੋਰ ਗੱਭਰੂ ਨੇ ਕਹਿੰਦੇ ਜੋੜ ਦਿੱਤੇ ਹੈ। ਪਹਿਲੇ ਓਵਰ ਦੀਆਂ ਬਾਲਾਂ ਪੈਂਦੀਆਂ ਟਾਂਡਾ ਚੱਕਲੀ ਕਾਲਸਾ ਮਿੰਟੂ ਇਹ ਟੀਮਾਂ ਆ ਕੇ ਵੀਰੋ ਇੱਕ ਇੱਕ ਪਲੇਅਰ ਕਰ ਲਓ ਟਾਸ ਅਗਲੇ ਮੈਚ ਦੇ ਵਾਸਤੇ।
ਅੱਜ ਸ਼ਨੀਵਾਰ ਕਰਕੇ ਨਾ ਦੇਖਣ ਵਾਲਿਆਂ ਦਾ ਰਸ਼ ਕਾਫੀ ਜੁੜਿਆ ਆ, ਪਹਿਲਾਂ ਕਾਫੀ ਸੀਗਾ, ਮੈਂ ਇੱਧਰੋਂ ਲੰਘ ਕੇ ਗਿਆ ਸੀ।
ਅਮਰੀਕ ਸਿੰਘ ਮੀਤਾ ਜੀ ਸਾਡੇ ਬਹੁਤ ਹੀ ਸੀਨੀਅਰ ਸਤਿਕਾਰਯੋਗ ਨੇ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਹੈ। ਬਜ਼ੁਰਗ ਖਿਡਾਰੀ ਨੇ ਮੇਰੇ ਵੀਰੋ, ਇਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ। ਲਓ ਸਾਹਮਣੇ ਬਾਬੀ ਦੀਆਂ ਕਹਿੰਦੇ ਬਾਲਾਂ ਨੇ ਉਹਨਾਂ ਕਹਿੰਦੇ ਅੱਜ ਅਮੀਸਰ ਦੀ ਟੀਮ ਵੱਲੋਂ ਮੇਰੇ ਵੀਰੋ ਆਹ ਕਹਿੰਦੇ ਫੇਰਾ ਫੇਰਾ ਕਰਾ ਰਿਹਾ। ਦੂਜੇ ਪਾਸੇ ਬੜੀ ਧਮਾਨ ਇਹ ਬੜਾ ਚੌਰੀਆ ਆਹ ਕਰਾਉਣਾ ਬੱਲੇ ਬੱਲੇ। ਰਾਣੇ ਕਿਤੇ ਵਾਦੇ ਹੋਰ ਗੱਭਰੂ ਨੇ ਕਹਿੰਦੇ ਜ਼ੋਰ ਦਿੱਤੇ। ਕਿਆ ਬਾਤ ਹੈ, ਅਮਰੀਕ ਸਿੰਘ ਮੀਤਾ ਆਇਆ ਹੋਇਆ ਹੈ ਮੇਰੇ ਵੀਰੇ। ਜਦੋਂ ਮੋਟੋ ਦੇ ਵਿੱਚ ਮੇਲਾ ਹੋਇਆ ਹੈ ਕਹਿੰਦੀ ਵੀ ਕਿਹਾ ਉਹ ਥਾਪੀ ਰੜਕਦੀ ਹੈ ਮਿਲ ਨਾ ਜਿਹੜੀ ਤੈਂ ਪੱਟ ਤੇ ਮਾਰੀ ਮਿਲ ਜਾਣਾ। ਖੇਡ ਮੈਦਾਨ ਅੰਦਰ ਮੀਕਾ ਭਾਈ ਆਪਣਾ ਜਗਤਪੁਰੀਆ ਬਜ਼ੁਰਗ ਖਿਡਾਰੀ ਹੈ, ਪਰ ਅੱਜ ਵੀ ਕਹਿੰਦੇ ਫਿੱਟ ਨੇ ਮੇਰੇ ਵੀਰੇ। ਇੱਕ ਸਾਲ ਕਹਿੰਦੇ ਮੇਲਾ ਪਨਿਆਲੀ ਖੇਡਿਆ ਗਿਆ, ਪੱਚੀ ਹਜ਼ਾਰ ਮੈਨ ਆਫ the series ਜਿੱਤੀ ਬੰਦੇ ਨੇ। ਤੇ ਮੇਰੇ ਵੀਰ ਅੱਜ ਕੱਲ ਚੱਲਦਾ ਮੁੰਡਿਆਂ ਦਾ ਦੌਰ, ਓਵਰ ਇੱਕ ਸਮਾਪਤ ਭਾਰੀ ਤਿੰਨੇ ਦੀ ਵੀ ਹੁਣ ਪ੍ਰਬੰਧਕਾਂ ਨੂੰ ਦੋ ਤਿੰਨ ਮੁੰਡੇ ਭੇਜਣੇ ਪੈਣਗੇ ਬਾਲ ਚੱਕਣ ਦੇ ਵਾਸਤੇ, ਕਿਉਂਕਿ ਅੰਦਰਲੇ ਪਾਸੇ ਚਲੀ ਗਈ ਹੈ। ਤੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਜੇਠੂ ਮਜਾਰੇ ਵਾਲੇ ਮੁੰਡਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਨਸ਼ਿਆਂ ਨੂੰ ਕਹਿੰਦੇ ਠੱਲ ਪਾਉਣ ਦੇ ਲਈ ਮੇਲਾ ਕਹਿੰਦੇ ਵੱਡਾ ਭਰਾਵਾਂ ਨੇ ਕਰਵਾ ਦਿੱਤਾ ਹੈ। ਲਓ ਖੇਡ ਮੈਦਾਨ ਅੰਦਰ ਬਾਲ ਫੇਰ ਪੈਂਦੀ ਹੈ, ਉਧਰਲੇ ਪਾਸੇ ਪੈਂਦੀ ਬਾਲ ਦੇ ਉੱਤੇ ਮੁੰਡੇ ਕਹਿੰਦੇ ਟਰਾਈ ਕਰ ਰਹੇ ਹੈ। ਜੇਠੂ ਮਜਾਰੇ ਵਾਲੇ ਭਰਾਵਾਂ ਦਾ ਧੰਨਵਾਦ ਹੈ। ਵਿਸ਼ੇਸ਼ ਤੌਰ ਦੇ ਉੱਤੇ ਨਸ਼ਿਆਂ ਨੂੰ ਕਹਿੰਦੇ ਠੱਲ ਪਾਉਣ ਦੇ ਲਈ ਮੇਲਾ ਕਹਿੰਦੇ ਵੱਡਾ ਕਰਵਾਇਆ ਹੈ। ਵੀ ਉੱਡਦੀ ਉਹ ਧੂੜ ਜਿਹੜੀ ਛਾਉਂਦੀ ਅਸਮਾਨਾਂ ਨੂੰ, ਵੀ ਨਸ਼ੇ ਤੋਂ ਬਚਾਈ ਰੱਬਾ ਸੋਹਣਿਆ ਜਵਾਨਾਂ ਨੂੰ, ਵੀ ਕਦੇ ਵੀ ਕਹਿੰਦੇ ਟਿਕਾਣੇ ਦੀ ਮੇਰੇ ਮਿੱਤਰੋ। ਰਾਣੇ ਕਦੇ ਵਾਦੇ ਕਹਿੰਦੇ ਹੋ ਗਏ ਹੈ। ਰਾਣੇ ਭਾਜੀ ਕਰਾ ਰਹੇ ਟਾਸ ਆ ਕੇ ਇੱਧਰਲੇ ਪਾਸੇ ਦੋਨੇ ਟੀਮਾਂ ਦੇ ਪਲੇਅਰ ਸਾਡੇ ਦਰਮਿਆਨ ਜਿਹੜੇ ਵੱਜ ਗਏ ਹੈ।
ਹਲੋ, ਆਓ ਸਾਹਮਣੇ ਬਾਲਾਂ ਮੰਨੇ ਦੀਆਂ ਪੈਂਦੀਆਂ। ਇਹ ਮੰਨਾ ਅਮੀਰ ਦੀ ਧਰਤੀ ਦਾ। ਆਓ ਬਾਲ ਪਾਉਣ ਨੂੰ ਖਿਡਾਰੀ ਵਧਿਆ ਹੋਇਆ ਹੈ। ਸਾਹਮਣੇ ਲਵਲੀ, ਲਵਲੀ, ਆਓ ਵੇਖ ਲੈ ਸੋਹਣੀ ਫੀਲਡ ਜਿਹੜੀ ਮੁੰਡਾ ਕਰ ਗਿਆ ਹੈ। ਤੇ ਮੋਹਿਤ ਵਰਗੇ ਹੀ ਪੁੱਜੇ ਹੋਏ ਹੈ। ਇਹ ਪੱਲੀਆਂ ਦਾ ਭਰਾ ਸਾਡਾ ਹੈਲੀਕਾਪਟਰ ਮੇਰੇ ਵੀਰੋ।
ਕਹਿੰਦੇ ਕਰੇਗਾ ਸਾਹਮਣਾ ਔਰ ਸਾਹਮਣੇ ਆ ਬੱਲੇ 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 ਬੱਲੇ, ਕਿਆ ਬਾਤਾਂ। ਖੇਡ ਮੈਦਾਨ ਅੰਦਰ ਰਨ ਜਿਹੜੇ ਸ਼ੇਰੇ ਵਾਦੇ ਮੁੰਡੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਮੇਰੇ ਵੀਰੋ ਜਿਹੜੇ ਜੋੜ ਦਿੱਤੇ ਹੈ। ਭਾਜੀ ਟਾਂਡਾ ਚਕਲੀ ਤੇ ਕਾਲਸਾ ਮਿੰਟੂ।
ਲਾਲ ਸਾਹਮਣੇ ਬੱਲੇ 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 ਬੱਲੇ, ਕਿਆ ਬਾਤ ਹੈ। ਖੇਡ ਮੈਦਾਨ ਅੰਦਰ ਤਕੜਾ ਸ਼ਾਟ, ਰਨ ਇੱਕ ਇੱਕ ਦੋ ਕਹਿੰਦੇ। ਆਓ ਕਿਆ ਬਾਤ ਹੈ, ਇਹ ਬੱਲੇ ਬੱਲੇ ਬੱਲੇ, ਕਿਆ ਬਾਤ ਹੈ ਰੇ। ਇੱਕ ਸਕੋਰ ਦੇ ਕਹਿੰਦੇ ਵਾਧੇ ਹੋਰ ਗੱਭਰੂ ਨੇ ਕਹਿੰਦੇ ਜੋੜ ਦਿੱਤੇ ਆ ਮੇਰੇ ਵੀਰੋ ਖੇਡ ਮੈਦਾਨ ਅੰਦਰ।
ਆਓ ਸਾਹਮਣੇ ਬਾਲਾਂ ਮੰਨੇ ਦੀਆਂ ਪੈਂਦੀਆਂ ਮੇਰੇ ਵੀਰੋ, ਇਹ ਹੈ ਨਿਊਯਾਰਕ ਦੀ ਧਰਤੀ ਦਾ ਮੰਨਾ ਮੇਰੇ ਵੀਰੋ। ਆਓ ਬਾਲ ਪਾਉਣ ਨੂੰ ਖਿਡਾਰੀ ਤਿਆਰ ਪਰ ਤਿਆਰ। ਆਓ ਸਾਹਮਣੇ
ਆਓ ਸਾਹਮਣੇ ਮੇਰੇ ਵੀਰੋ ਪੈਂਦੀ ਬਾਲ ਫੇਰ, ਆਹ ਬੱਲੇ ਬੱਲੇ ਬੱਲੇ, ਵਾਹ ਓਏ ਨੀਫਰ ਵਾਲਿਆ। ਮੁੰਡੇ ਨੇ ਕਹਿੰਦੇ ਪਾ ਤਕੜੀ ਬਾਲ ਮੇਰੇ ਵੀਰੋ ਖੇਡ ਮੈਦਾਨ ਅੰਦਰ ਬਹਿਰਾ ਬਹਿਰਾ ਕਰਵਾ ਦਿੱਤੀ ਹੈ। ਮੁੰਡੇ ਨੇ ਕਹਿੰਦੇ ਚੋਟੀ ਦੀ ਬਾਲ ਕੀਤੀ ਹੈ। ਮੁੰਡਾ ਕਹਿੰਦੇ ਨੀਫਰ ਦੀ ਧਰਤੀ ਦਾ, ਬਾਲਾਂ ਕਹਿੰਦੇ ਟਾਪ ਟਾਪ ਦੀਆਂ ਪਾ ਰਿਹਾ ਮੇਰੇ ਮਿੱਤਰੋ। ਖੇਡ ਦੇ ਕਹਿੰਦੇ ਮੈਦਾਨ ਅੰਦਰ ਦੂਜੇ ਓਵਰ ਦੀਆਂ ਕਹਿੰਦੇ ਬਾਲਾਂ ਨੇ ਬਾਲ ਪਾਉਣ ਲਈ ਫੇਰ ਗੱਭਰੂ ਕਹਿੰਦੇ ਵਧਿਆ ਹੋਇਆ। ਲਓ ਸਾਹਮਣੇ ਟੱਕਰ ਵੱਡੀ ਹੈ, ਉਧਰਲੇ ਪਾਸੇ ਲੱਗਿਆ ਜੋਰ ਮੇਰੇ ਮਿੱਤਰੋ। ਆ ਬੱਲੇ ਬੱਲੇ ਬੱਲੇ, ਭਲਵਾਨ ਹੈ ਮੁੰਡਾ ਕਹਿੰਦੇ ਬਲਾਚੌਰ ਦੀ ਧਰਤੀ ਦਾ ਮੇਰੇ ਮਿੱਤਰੋ। ਛੇ ਰਨ ਦੇ ਵਾਧੇ ਮੁੰਡੇ ਨੇ ਤਿਆਰ ਹੈ ਖੇਡ ਦੇ ਮੈਦਾਨ ਅੰਦਰ ਮੇਰੇ ਵੀਰੋ ਮੁੰਡਾ ਨੀਫਰ ਵਾਲਾ। ਆਹ ਪੈਂਦੀ ਬਾਲ, ਚੋਟੀ ਦੀ ਬਾਲ ਗੱਭਰੂ ਨੇ ਕਹਿੰਦੇ ਕਰ ਦਿੱਤੀ ਮੇਰੇ ਵੀਰੋ ਖੇਡ ਮੈਦਾਨ ਅੰਦਰ। ਇਧਰਲੇ ਪਾਸੇ ਚਾਰੇ ਪਿਆਲੇ ਵੀ ਕਹਿੰਦੇ ਮੇਰੇ ਵੀਰੋ ਪਲੇਅਰਾਂ ਵਾਸਤੇ ਤਿਆਰ ਬਰ ਤਿਆਰ ਨੇ। ਜਿਹੜੇ ਭਰਾਵਾਂ ਨੇ ਛਕਣੇ ਜ਼ਰੂਰ ਮੇਰੇ ਵੀਰੋ ਛਕ ਸਕਦੇ। ਮੀਰਪੁਰ ਲੱਖੇ ਦੀ ਟੀਮ ਦਾ ਕੋਈ ਵੀ ਪਲੇਅਰ ਵੀਰੇ ਗਰਾਊਂਡ ਦੇ ਵਿੱਚ ਹੈ ਤੇ ਜ਼ਰੂਰ ਇੱਕ ਵਾਰ ਸੰਪਰਕ ਬਣਾਵੇਗਾ ਪ੍ਰਬੰਧਕ ਕਮੇਟੀ ਦੇ ਨਾਲ, ਇਹ ਸਾਡੀ ਬੇਨਤੀ ਹੈ। ਆਓ ਸਾਹਮਣੇ ਪੈਂਦੀ ਬਾਲ, ਕਿਆ ਬਾਤ ਹੈ, ਬਾਲ ਕਹਿੰਦੇ ਵਾਈਡ ਦੇ ਫੈਸਲੇ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਅੰਦਰ ਜਿਹੜੇ ਕਹਿੰਦੇ ਹੋ ਚੁੱਕੇ ਹੈ, ਵਾਈਡ ਵਾਲੇ ਕਹਿੰਦੇ ਫੈਸਲੇ ਹੋਏ ਹੈ। ਚਰਚੇ ਕਹਿੰਦੇ ਵੱਡੇ ਇਹਨਾਂ ਖਿਡਾਰੀਆਂ ਦੇ ਤੇ ਗੱਲਬਾਤ ਕਹਿੰਦੇ ਲੱਗੀ ਹੋਈ ਹੈ ਟਿਕਾਣੇ। ਮੈਚ ਕਹਿੰਦੇ ਚੋਟੀ ਦਾ ਦੋਵੇਂ ਕਹਿੰਦੇ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਆਹ ਬੱਲੇ ਬੱਲੇ, ਆਓ ਕਿਆ ਬਾਤ ਹੈ, ਸੋਹਣੀ ਬਾਲ ਮੁੰਡਾ ਕਹਿੰਦੇ ਨੀਫਰ ਵਾਲਾ, ਮੁੰਡਾ ਕਹਿੰਦੇ ਮੇਰੇ ਵੀਰੋ ਇਹ ਸਿਰੇ ਸਿਰੇ ਦੀਆਂ ਭਾਰਿਆ ਬਾਲਾਂ ਹੈ ਖੇਡ ਦੇ ਕਹਿੰਦੇ ਮੈਦਾਨ ਤੇ। ਮੁੰਡੇ ਨੇ ਬੜੀਆਂ ਸੋਹਣੀਆਂ ਬਾਲਾਂ ਪਾਤੀਆਂ ਹੈ।
ਹੈਲੋ, ਆਓ ਸਾਹਮਣੇ ਵੇਲੇ ਛੱਕਾ ਟੌਪ ਦਾ ਵੱਜ ਗਿਆ ਤੇ ਓਵਰ ਦੀ ਸਮਾਪਤੀ ਦੱਸੀ ਕਿੰਨੇ ਹੋਣਗੇ?
ਬਾਤ
ਬਾਹਠ। ਆਓ ਮੁੰਡਾ ਬਾਲ।
ਕੋਲੇ ਕਿਹੜੀ ਬਾਲ ਮਾ ਪਹਿਲੀ ਬਾਲ ਛੱਕਾ ਦੇਖੋ।
ਬਾਲ ਓਏ।
ਆਕਾਸ਼ ਆ ਨਾ?
ਹੁਣ ਜਿੱਦੇ ਦਾ ਹੈ, ਜਿੱਦਾਂ ਜਿੱਦਾਂ ਬੈਟਿੰਗ ਔਖੀ ਹੋਈ ਸਾਹਮਣੇ ਬਾਲ ਨਹੀਂ ਦੇਖਦੀ।
ਆਕਾਸ਼ ਆ। ਆਇਆ ਕਿ ਨਹੀਂ? ਹੋਈ ਜਾਣੀ ਭਾਈ ਇਹ। ਆ ਭਾਜੀ ਦੱਸਦਾ।
ਹੁਣ ਚਾਲੀ ਪੰਜਾਹ ਰਨ ਵੱਜਣੇ ਹੌਲੀ।
ਹਾਂ, ਬੈਟਿੰਗ ਔਖੀ ਹੋਣੀ।
ਇੰਨੇ ਕੁ ਰੁਕਣੇ।
ਆ ਜਿੱਦਾਂ ਜਿੱਦਾਂ ਧੁੱਪ ਆ ਸ਼ਾਮ ਅੱਗੇ ਨੂੰ ਆਈ ਜਾਂਦੀ।
ਭਾਸ਼ਾ ਨਹੀਂ ਅੱਜ ਬੋਲਦਾ ਪਿਆ ਉਧਰੋਂ ਪੱਲੀਆਂ ਵਾਲਾ। ਇਹ ਉੱਧਰ ਗਰਾਊਂਡ 'ਚ ਥੋੜਾ ਲੱਗਾ ਰਹਿੰਦਾ।
ਉਹ ਬਾਲ
ਜਾ ਜਾ ਸਾਜਨ ਜਾ।
ਵਧੀਆ ਯਾਰ।
ਜਾ ਵੀ ਜਾ ਅਗਲਾ ਜਾ ਬਬਲੂ ਜਾ ਜਾ ਤੂੰ ਜਾ।
ਦੋ ਚੱਕ ਤੇ ਇਕੱਠੇ ਹੀ ਦੋ ਬੋਲਾਂ ਤੇ ਇੱਕ ਇਹਨਾਂ ਨੂੰ ਪਲੰਟੀ ਲੱਗੀ ਹੋਆ। ਓਵਰ ਤਿੰਨ ਆ, ਉਹ ਵੀ ਪੰਜਾਂ ਪੰਜਾਂ ਬੋਲਾਂ ਦੇ।
ਮੈਡਮ ਆ ਓਵਰ
ਵਾਈਡ ਬਾਲ ਦਾ ਹੀ ਇੱਕ ਦਿੱਤਾ ਸਕੋਰ,
ਸਾਡਾ ਮੈਚ ਹੈਗਾ ਸਿਟੀ ਨਾਲ ਬਈ ਉਸ ਤੋਂ ਬਾਅਦ
ਬਾਕੀ ਮੇਡਨ ਓਵਰ ਹੀ ਸੈੱਟ ਤਾਂ।
ਬਾਹਰ ਦੀ ਸਿਟੀ।
ਹੁਣ ਥੋੜਾ ਜਿਹਾ ਓਵਰ ਆਇਆ ਵਧੀਆ, ਹੁਣ ਬਾਲ ਬੂਲ ਹਿੱਲਣ ਲੱਗੀ। ਪਹਿਲਾਂ ਤਾਂ ਮੁੰਡੇ ਨੇ ਬੋਲਰ ਨੇ ਬੋਲਾਂ ਦਿਸਣਾ ਹੀ ਨਹੀਂ ਦਿੱਤੀਆਂ।
ਹੈ ਗੱਲ।
ਕਮੈਂਟੇਟਰ ਬੰਦ ਹੋਏ ਹੋਆ, ਪਤਾ ਨਹੀਂ ਤਾਂ ਲਾਈਟ ਗਈ ਹੋਆ।
ਉਹ ਲਾਡੀ ਮਾਰ ਕੇ ਖੇੜਾ ਕੱਟ ਕੁੱਟਣਾ ਨਹੀਂ ਬਣਨਾ ਕੁਛ।
ਬਾਕੀ ਬਾਹਰਲੇ ਬੰਦੇ ਕਮੈਂਟਰੀ ਕਰੀ ਜਾਂਦੇ ਆ ਬਥੇਰੀ।
ਹੈ ਅਸੀਂ ਚਲੇ ਜਾਣਾ ਸੀ ਘਰ ਨੂੰ, ਇਹਦੇ ਨਾਲ ਜੋ ਨਹੀਂ ਆਇਆ।
ਲਓ।
ਪੂਰਾ ਨਹੀਂ ਲਾਡੀ ਮਾਰ।
ਦੋਨੇ ਟੀਮਾਂ ਟਾਸ ਕਰ ਲੈਣ।
ਇੱਧਰ ਆਬਜੈਕਸ਼ਨ ਲੱਗਾ ਆ,
ਹੋ ਗਿਆ ਸਹੀ ਵੀਰੇ।
ਬਲਾਚੌਰ ਦੇ ਆ ਉਹ।
ਆਓ ਸਾਹਮਣੇ ਚੋਟੀ ਦੀ ਬਾਲ।
ਸ਼ਹਿਰ ਜਿਹਾ ਕਰਕੇ ਕਹਿੰਦੇ ਵੀ ਸਲੋ ਵਾਲਿਆਂ ਦੇ ਨਾਲ ਆ, ਕਹਿੰਦੇ ਖੇਡਣ ਨਹੀਂ ਦੇਣਾ ਇਕੱਠੇ।
ਤੇ ਜੋੜ ਗਏ ਚਾਰ ਮੇਰੇ ਵੀਰੋ।
ਮੰਨ ਲਓ ਨਹੀਂ ਮੇਨ ਮੇਨ ਮੁੰਡੇ ਸਾਰੇ ਖਿਲਾਏ ਹੋਏ ਸ਼ਹਿਰ ਵਾਲੇ।
ਰਹਿ ਗਏ ਅੱਠ।
ਬਲਾਚੌਰੀਆਂ ਨੇ।
ਏ ਆਓ।
ਤਾਂ ਕਰਕੇ ਆਬਜੈਕਸ਼ਨ ਲੱਗਾ ਆ ਉੱਧਰ।
ਚੱਲਦਾ ਮੈਚ।
ਪ੍ਰੂਫ ਚੈੱਕ ਹੋ ਰਹੇ ਆ।
ਬੱਲੇਬਾਜ਼ ਆਓ ਸਾਹਮਣੇ ਵੇਖ ਲੈ। ਆਓ ਛੱਕਾ ਤਾਂ ਬੜਾ ਵਧੀਆ ਤੇ ਇੱਕ ਮੁੜ ਕੇ ਜਾਂਦਾ ਨਾ ਤੇ ਦੂਜਾ ਆ ਕੇ ਛੱਕਾ ਮਾਰਦਾ। ਜੇ ਇੱਕ ਖਿਡਾਰੀ ਮੁੜਦਾ ਨਾ ਤੇ ਦੂਜਾ ਆ ਕੇ ਛੱਕਾ ਮਾਰਦਾ ਹੀ ਮਾਰਦਾ। ਇਹ ਹੈ ਮੇਰੇ ਵੀਰੋ ਘੁੜ ਕੇ ਮੰਡ ਦੀ ਧਰਤੀ ਦਾ ਮੁੰਡਾ ਤੇ ਬਾਲਾਂ ਲਾਪਰੀ ਦੀਆਂ ਪੈਂਦੀਆਂ। ਆਓ ਪੈ ਗਈ ਬਾਲ।
ਹਾਂ ਹਾਂ ਹਾਂ, ਆਓ ਮੰਨਾ ਹੈ, ਆਓ ਵੇਖ ਲੈ, ਕਰ ਗਿਆ ਸੋਹਣੀ ਬਿਲਡ ਕਰ ਗਿਆ ਮੁੰਡਾ। ਇਹ ਹੈ ਲਵਪ੍ਰੀਤ ਮੇਰੇ ਵੀਰੋ। ਬਾਈ ਜਲਦੀ ਦੇ ਨਾਲ ਅਗਲਾ ਬੱਲੇ ਆਵਾਜ਼ ਆ ਗਈ ਭੱਜ ਕੇ ਬਾਈ, ਉਹ ਤੋਂ ਅਗਲਾ ਬੱਲੇਬਾਜ਼ ਵੀ ਚੱਲ ਜੀਏ, ਲਾਈ ਵਾਲੇ ਭਰਾ ਕੋ ਉਹਨਾਂ ਭਾਈ ਕੋ ਚੱਲ ਜੀਏ ਜਲਦੀ ਦੇ ਨਾਲ। ਤੇ ਚਰਚੇ ਹੁੰਦੇ ਆ ਮੇਰੇ ਵੀਰੋ। ਆਓ ਬਾਲ ਲਵਪ੍ਰੀਤ ਦੀ ਪੈਂਦੀ ਹੈ। ਆਓ ਸਾਹਮਣੇ ਚੋਟੀ ਦੀ ਬਾਲ ਕਰ ਗਿਆ। ਆਓ ਦੇਖ ਲੈ ਮੁੰਡਾ ਸੋਹਣੀ ਫੀਲਡ ਕਰ ਗਿਆ ਖੇਡ ਦੇ ਮੈਦਾਨ ਅੰਦਰ ਤਿੰਨ ਵਾਲੀਆ ਤੇ ਬਾਲ ਨੌ ਹੋ ਗਈ ਹੈ। ਚਰਚੇ ਹੁੰਦੇ ਆ ਮੇਰੇ ਵੀਰੋ। ਆ ਗਿਆ ਸਾਹਮਣੇ ਮਨੀਸ਼ ਆ ਗਿਆ ਘੁੜਕੇ ਮੰਡ ਦੀ ਧਰਤੀ ਦਾ। ਆਓ ਆਓ ਏ ਆਓ ਏ ਆਓ, ਦੋ ਸਕੋਰ ਦਾ ਵਾਧਾ ਜਿਹੜਾ ਹੋ ਗਿਆ ਹੈ। ਆਓ ਸਾਹਮਣੇ ਮਨੀਸ਼ ਆ ਗਿਆ ਘੁੜਕੇ ਮੰਡ ਦੀ ਧਰਤੀ ਦਾ ਮੇਰੇ ਵੀਰੋ। ਆਓ ਗਰਾਰੀ ਵਾਲ ਆਓ ਸਾਹਮਣੇ ਆ ਗਿਆ ਤੇ ਬਾਲਾਂ ਲਵਪ੍ਰੀਤ ਦੀਆਂ ਪੈਂਦੀਆਂ। ਆਓ ਪੈ ਗਈ ਬਾਲ ਏ ਮਨੀਸ਼ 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 ਮਨੀਸ਼। ਆਓ ਸਾਹਮਣੇ ਸਿੰਗਲ ਦਾ ਰਨ ਡਬਲ ਦਾ ਵਾਧਾ ਹੈ, ਪਰ ਚੋਟੀ ਦੀ ਬਾਲ ਕਰ ਗਏ ਖਿਡਾਰੀ ਇਸ ਵੇਲੇ ਖੇਡਦੇ ਮੈਦਾਨ ਅੰਦਰ। ਓਵਰ ਦੀ ਸਮਾਪਤੀ ਹੈ। ਦਸੀ ਵਿੱਚ ਕਿੰਨੇ ਬਣ ਗਏ? ਤਿੰਨ ਓਵਰ ਦੀ ਸਮਾਪਤੀ ਤੋਂ ਬਾਅਦ, ਤਿੰਨ ਓਵਰ ਦੀ ਸਮਾਪਤੀ ਤੋਂ ਬਾਅਦ ਅਠਵੰਜਾ ਸਕੋਰ ਜਿਹੜੇ ਬਣੇ ਹੈ, ਸਤਵੰਜਾ ਸਤਵੰਜਾ ਬਣੇ ਹੈ।
ਲਓ ਜੀ, ਲਾ ਤਾ ਪਹਿਲੀ ਤੇ।
ਹੈਲੋ, ਨਮਸਤੇ ਸਰ। ਨਹੀਂ।
ਆਓ ਸਾਹਮਣੇ ਮੈਨੂੰ ਲੱਗਦਾ ਹੈ ਖੇਡ ਦੇ ਮੈਦਾਨ ਅੰਦਰ ਆ ਗਿਆ ਪੋਗੋ ਜੀਵਨ ਭਰ ਦੀ ਧਰਤੀ ਦਾ ਮੇਰੇ ਵੀਰਿਆ।
ਜਾਓ ਜਾਓ ਭਾਜੀ, ਕਰਾ ਦੋ ਯਾਰ, ਗਰਾਊਂਡ ਖਾਲੀ ਕਰ ਦੋ। ਸੋਨੀ ਚਾਚਾ ਜੀ,
ਆਓ ਸਾਹਮਣੇ ਜੀਵਨ ਭਰੀਆ ਬੋਂਗੋ ਤੇ ਇਧਰਲੇ ਪਾਸੇ ਜਿਹੜਾ ਮੁੰਡਾ ਬਾਲਾ ਬਾਣਾ ਹੈ ਨਾ, ਇਹ ਹੈ ਸੁਨੀਲ ਮੰਗੂਪੁਰ, ਮੰਗੂਪੁਰ ਦੀ ਧਰਤੀ ਆ ਮੇਰੇ ਵੀਰੋ। ਵੀਰੇ ਕਰੀਏ ਕਰੀਏ ਮੈਂ ਦੀ ਸ਼ੁਰੂਆਤ ਜਲਦੀ ਦੇ ਨਾਲ।
ਸੱਜਣੇ ਹੱਥੋਂ ਖਾਲੀ ਕਰਾ ਦੋ ਮੜਾ ਭਰਾ, ਪਿੱਛੇ ਨੂੰ ਹੋ ਜਾਓ। ਇਹ ਕਹਿਣਾ ਕੈਚ ਛੁੱਟ ਗਿਆ।
ਆਓ ਸਾਹਮਣੇ ਵੱਡੇ ਮੈਚ ਦੀ ਜਿਹੜੀ ਸ਼ੁਰੂਆਤ ਹੋਣੀ ਆ ਰਹੀ ਹੈ। ਆਓ ਬਾਲ ਪਾਉਣ ਨੂੰ ਮੇਰੇ ਵੀਰੋ, ਇਹ ਹੈ ਸੁਨੀਲ ਮੰਗੂਪੁਰ ਦੀ ਧਰਤੀ ਹੈ। ਆਓ ਸਾਹਮਣੇ ਟੱਕਰ ਸਾਨਾ ਦੀ ਹੈ। ਆ ਗਿਆ ਜੀਵਨ ਭਰੀਆ ਬੋਂਗੋ। ਉਹ ਬਾਲ ਪੈਂਦੀ ਹੈ, ਬੱਲੇ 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 ਬੱਲੇ। ਆਓ ਸਾਹਮਣੇ ਸਾਹਮਣੇ ਛੱਕਾ ਟੌਪ ਦਾ ਵੱਜ ਗਿਆ।
ਛੱਕਾ
ਇਹ ਹੈ ਬੋਂਗੋ ਜੀਵਨਪੁਰ ਦੀ ਧਰਤੀ ਹੈ। ਇਹ ਕਰਾਉਂਦਾ ਬੱਲੇ ਬੱਲੇ ਮੇਰੇ ਵੀਰੋ।
ਮੇਰੇ ਬੋਲਾਂ ਚਕਾਈ ਆਈ ਬਾਈ, ਮੇਰੇ ਅੱਗੇ ਬੋਲ ਚਕਾਈ ਆਈ, ਇਧਰੋਂ ਇਹ ਬੋਲ ਆ ਜਿਹੜੀ।
ਆਓ ਬਾਲ ਪਾਣ ਨੂੰ ਮੇਰੇ ਵੀਰੋ ਮੰਗੂਪੁਰ ਦੀ ਧਰਤੀ ਦਾ ਸੁਨੀਲ ਤਿਆਰ ਬਰ ਤਿਆਰ। ਆਓ ਸਾਹਮਣੇ ਬੋਂਗੋ ਮੇਰੇ ਵੀਰੋ ਜੀਵਨਪੁਰ ਦੀ ਧਰਤੀ ਹੈ। ਅੱਜ ਸਲੋ ਵਾਲਿਆਂ ਨੇ ਆਓ ਬੋਂਗੋ ਤੇ ਮਾਣ ਕੀਤਾ, ਅੱਜ ਸਲੋ ਵਾਲਿਆਂ ਨੇ ਜੀਵਨ ਬਰੀਏ ਤੇ ਮਾਣ ਕੀਤਾ। ਆਓ ਬਾਲਾਂ ਸੁਨੀਲ ਦੀਆਂ ਪੈਂਦੀਆਂ, ਬੱਲੇ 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 ਬੱਲੇ, ਪੈ ਗਈ ਬਾਲ। ਆਓ ਜੁੜ ਗਏ ਚਾਰ ਮੇਰੇ ਵੀਰੋ।
ਚਾਰ। ਚੱਕ ਦੇ, ਚੱਕ ਦੇ ਮੇਰਾ ਪੁੱਤ, ਬਾਲ ਕੋਲੇ ਹੀ ਆ।
ਆਓ ਸਾਹਮਣੇ ਵੇਖ ਲੈ ਜੀਵਨ ਬਰੀਆ, ਆਓ ਜ਼ਰਾ ਕਰਾਈ ਤੁਰਿਆ ਆਉਂਦਾ। ਇਹ ਹੈ ਜੀਵਨ ਭਰ ਦੀ ਧਰਤੀ ਦਾ। ਆਓ ਬੋਂਗੋ ਮੇਰੇ ਵੀਰੋ, ਆਓ ਸਾਹਮਣੇ ਬਾਲਾ ਮੰਗੂ ਬਰੇ ਦੀਆਂ ਮੰਗੂ ਬਰੀਏ ਦੀਆਂ ਪੈਂਦੀਆਂ। ਇਹ ਹੈ ਸੁਨੀਲ ਮੇਰੇ ਵੀਰੋ, ਉਹ ਬਾਲ ਪੈਂਦੀ ਹੈ ਟੱਕਰ ਤੇ ਟੱਕਰ, ਟੱਕਰ ਤੇ ਟੱਕਰ। ਆ ਬੱਲੇ,
ਬਾਲ ਚੱਕ ਲੋ ਯਾਰ ਇੱਥੋਂ, ਬਾਲ ਚੱਕ ਲੋ ਯਾਰ ਕੋਲੇ।
ਚੌਕੇ ਛੱਕਿਆਂ 'ਚ ਡੀਲਾਂ ਕਰਦਾ ਮੁੰਡਾ।
ਆਓ ਸਾਹਮਣੇ ਬਾਲਾ ਸੁਨੀਲ ਦੀਆਂ ਪੈਂਦੀਆਂ। ਆ ਗਿਆ ਜੀਵਨ ਬਰੀਆ। ਆਓ ਵੇਖ ਲੈ, ਆਓ ਜ਼ਰਾ ਕਰਾਈ ਤੁਰਿਆ ਆਉਂਦਾ। ਇਹ ਹੈ ਮੇਰੇ ਵੀਰੋ ਜੀਵਨ ਭਰ ਦੀ ਧਰਤੀ ਦਾ ਬੋਂਗੋ ਮੇਰੇ ਵੀਰੋ। ਆਓ ਵੇਖ ਲੈ ਛੱਕੇ, ਆਓ ਟੌਪ ਟੌਪ ਦੇ ਮਾਰੀ ਤੁਰਿਆ ਆਉਂਦਾ। ਛੱਕੇ ਟੌਪ ਟੌਪ ਦੇ ਲਾਈ ਤੁਰਿਆ ਆਉਂਦਾ। ਆਓ ਬਾਲ ਸੁਨੀਲ ਦੀ ਪੈਂਦੀ ਹੈ।
ਸਲੋ ਵਾਲਿਆਂ ਨੇ ਖੜਾਏ ਆ ਬਾਹਰੋਂ ਮੁੰਡਾ।
ਇਹ ਹੈ ਮੰਗੂਪੁਰ ਦੀ ਧਰਤੀ ਦਾ ਸੁਨੀਲ ਮੇਰੇ ਵੀਰੋ। ਸਾਹਮਣੇ ਬੋਂਗੋ, ਆਓ ਛੱਕਾ ਫੇਰ ਵੱਜ ਗਿਆ। ਆਓ ਦਰਸ਼ਕ ਵੀਰੋ ਇੱਕ ਵਾਰ ਤਾੜੀ ਜ਼ਰੂਰ ਮਾਰਿਓ, ਜੇ ਜੀਵਨ ਭਰੀਏ ਦੇ ਛੱਕੇ ਵਧੀਆ ਲੱਗਦੇ ਨਾ ਤਾਂ ਤਾੜੀ ਜ਼ੋਰ ਨਾਲ ਮਾਰ ਦਿਓ ਇੱਕ ਵਾਰ। ਓਵਰ ਸਮਾਪਤ
ਇੱਕ ਓਵਰ ਅਠਾਈ ਸਕੋਰ, ਅਠਾਈ ਅਠਾਈ, ਇੱਕ ਓਵਰ ਅਠਾਈ ਰਨ।
ਇੱਕ ਓਵਰ ਦੀ ਸਮਾਪਤੀ ਤੋਂ ਬਾਅਦ ਅਠਾਈ ਸਕੋਰ ਜਿਹੜੇ ਬਣ ਗਏ ਆ। ਬੋਂਗੋ ਮੇਰੇ ਵੀਰੋ, ਹੋਊ ਕੁਝ ਵੱਖਰਾ ਹੀ, ਹੋਊ ਕੁਝ ਵੱਖਰਾ ਹੀ, ਕਿਉਂਕਿ ਸਾਹਮਣੇ ਜੀਵਨ ਭਰੀਆ ਬੋਂਗੋ ਆਇਆ ਹੋਇਆ ਹੈ। ਬਾਲਾ ਧੀਮਾਨ ਦੀਆਂ ਪੈਂਦੀਆਂ, ਸਾਹਮਣੇ ਬਾਲ ਵਾਈਡ ਤੇ ਬਿਨਾਂ ਬਾਲ ਤੋਂ ਜੁੜ ਗਿਆ ਸਿੰਗਲ ਮੇਰੇ ਵੀਰੋ।
ਆਓ ਬਾਲਾ ਵਾਣ ਨੂੰ ਮੇਰੇ ਵੀਰੋ, ਇਹ ਹੈ ਧੀਮਾਨ ਮੇਰੇ ਵੀਰੋ, ਬੜਾ ਚੋਰ ਦੀ ਧਰਤੀ ਦੇ। ਬੱਲੇ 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 ਬੱਲੇ, ਸਾਹਮਣੇ
ਚੱਕ ਲੋ, ਬੋਲ ਹੀ ਆ ਬੋਲ, ਚੱਕ ਲੋ।
ਆਓ ਸ਼ੱਕਾ ਫੇਰ ਡੋਬਲਾ ਵੱਜ ਗਿਆ ਮੇਰੇ ਵੀਰੋ, ਸਾਹਮਣੇ ਖੇਡ ਦੇ ਮੈਦਾਨ ਅੰਦਰ।
ਲਓ ਜੀ,
ਬੱਲੇ ਬੱਲੇ ਬੱਲੇ, ਆਓ ਵੇਖ ਲੈ ਵੇਖ ਲੈ ਵੇਖ ਲੈ, ਜੀਵਨ ਭਰੀਆ ਸਰਾ ਕਰਾਈ ਤੁਰਿਆ ਆਉਂਦਾ ਮੇਰੇ ਵੀਰੋ।
ਜਿੰਨੀਆਂ ਬੋਲਾਂ ਖੇਡੀਆਂ ਛੱਕੇ ਮਾਰੇ, ਇੱਕੋ ਹੀ ਚੌਕਾ ਲੱਗਾ।
ਭਾਈ ਬੋਲੇ ਜਗਦੇ ਨਾਲ ਦੀ ਨਾਲ ਭਰਾ ਬਣਿਆ। ਅੰਕਲ ਜੀ ਬੋਲ ਦੇ ਰਹੇ
ਆਹ ਮੈਸ ਹੋਈ ਆ ਹੁਣ, ਸਿੰਗਲ ਲਿਆ।
ਜਾਈਏ ਦਰਸਿਆ ਜੀ
ਭਾਈ ਆ ਸਿੰਗਲ ਆ,
ਬਾਕੀ।
ਲక్ష్ਮਣ ਸਿੰਗਲ ਆ। ਓਕੇ,
ਆਓ ਸਾਹਮਣੇ ਆ ਗਿਆ ਲక్ష్ਮਣ ਮੇਰੇ ਵੀਰੋ, ਸਲੋ ਪਿੰਡ ਵਾਲਾ। ਉਹ ਬਾਲ ਪੈਂਦੀ ਹੈ ਬੱਲੇ, ਟੱਕਰ ਤੇ ਟੱਕਰ ਟੱਕਰ ਤੇ ਟੱਕਰ।
ਛੱਕਾ।
ਔਰ ਯੱਕਾ ਸਾਹਮਣੇ ਫੇਰ ਡੋਬਲਾ ਵੱਜ ਗਿਆ। ਇਹ ਹੈ ਲక్ష్ਮਣ ਮੇਰੇ ਵੀਰੋ, ਸਲੋ ਪਿੰਡ ਵਾਲਾ। ਓਵਰ ਦੀ ਸਮਾਪਤੀ ਹੈ, ਦਸਵੀਂ ਚ ਕਿੰਨੇ ਬਣ ਗਏ ਓਵਰ ਦੀ ਸਮਾਪਤੀ ਤੋਂ ਬਾਅਦ?
ਦੋ ਓਵਰ ਉਣੰਜਾ ਰਨ,
ਉਣੰਜਾ ਸਕੋਰ ਜਿਹੜੇ ਹੋ ਗਏ ਓਵਰ ਦੀ ਸਮਾਪਤੀ ਤੋਂ ਬਾਅਦ।
ਦੋ ਉਣੰਜਾ।
ਇਸ਼ਾਰੇ ਹੋਏ ਐ ਅੰਪਾਇਰਾਂ ਵੱਲੋਂ। ਬਾਲ ਫੇਰ ਪੈਂਦੀ ਹੈ, ਬੱਲੇ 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 ਬੱਲੇ, ਚੋਟੀ ਦੀ ਬਾਲ ਟਾਰਗੇਟ ਹੈ। ਆਓ ਸਾਹਮਣੇ ਵੇਖ ਲੈ,
ਤਿੰਨ ਓਵਰਾਂ 'ਚ ਅੱਸੀ ਚਾਹੀਦੇ ਆ।
ਮੇਰੇ ਬੋਲਾਂ ਨੇ ਵੀ ਜਿਹੜੀਆਂ ਇੱਥੇ ਪਿੱਛੇ ਪਈਆਂ ਤੇਰੇ ਕੋਲ।
ਬਲਾਚੌਰ ਦੀ ਧਰਤੀ ਦਾ ਤੇ ਬਾਲਾਂ ਸਜੀ ਦੀਆਂ ਪੈਂਦੀਆਂ। ਆਓ ਛੱਕਾ ਫੇਰ ਵੱਜ ਗਿਆ, ਪਰ ਕੁਛ ਨਹੀਂ ਹੈ। ਆਓ ਸੋਹਣੀ ਫੀਲਡ ਕਰ ਗਿਆ। ਇਹ ਹੈ ਗੋਰਾ ਮੇਰੇ ਵੀਰੋ, ਆਓ ਚੋਟੀ ਦਾ ਖਿਡਾਰੀ ਹੈ।
ਭਾਈ ਅੱਗੇ ਦਾਦਾ ਯਾਰ ਕੀ ਆ?
ਬਰੇ ਬਾਲ ਤੇ ਸਿੰਗਲ ਹੀ ਹੈ।
ਸਿੰਗਲ ਆ ਸਿੰਗਲ। ਵੀਰੇ ਦਾਦਿਆ ਕਰੋ ਏਦਾਂ ਹੀ ਯਾਰ।
ਹਾਂਜੀ ਹਾਂਜੀ ਹਾਂਜੀ। ਆਓ ਸਾਹਮਣੇ ਆ ਗਿਆ ਧੀਮਾਨ ਮੇਰੇ ਵੀਰੋ, ਬੜਾ ਜ਼ੋਰ ਦੀ ਧਰਤੀ ਦਾ। ਆਓ ਥੋੜੇ ਦਿਨ ਪਹਿਲਾਂ ਆਓ ਮੁੰਡੇ ਨੇ ਮੋਟੇ ਦੇ ਪਿੰਡ ਵਿੱਚ ਆਓ ਸਿਰਾ ਕਰਾਇਆ, ਪੂਰੀ ਤਾਰ ਤਾਰ ਕਰਾਈ ਹੈ। ਇਹ ਹੈ ਧੀਮਾਨ ਮੇਰੇ ਵੀਰੋ, ਬੱਲੇ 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 ਬੱਲੇ। ਪਰ ਬਾਲ ਜਿਹੜੀ ਵਾਈਟ ਹੋ ਗਈ ਹੈ, ਬਾਲ ਫੇਰ ਵਾਈਟ ਹੋ ਗਈ ਹੈ। ਲੈ ਵੀ ਸਜੀ ਸਿਆ, ਬਾਲਾਂ ਚੋਟੀ ਚੋਟੀ ਦੀਆਂ ਪਾਣੀਆਂ ਪੈਣਗੀਆਂ। ਆਓ ਬੱਲੇ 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 ਬੱਲੇ, ਚੋਟੀ ਦੀ ਬਾਲ। ਇਹ ਹੈ ਸੱਚੀ ਮੇਰੇ ਵੀਰੋ।